ਚੰਗੇ ਕੰਮ ਜਿਹੜੇ ਕਰਦੇ, ਮਰ ਕੇ ਵੀ ਕਦੇ ਨਾ ਮਰਦੇ। ਚੰਗਿਆਈਆਂ ਸਦਾ ਹੀ ਮਿੱਤਰੋ ਚੰਗੇ ਫਲ ਪਾਉਂਦੀਆਂ ਨੇ। ਬੰਦਾ ਤੁਰ ਜਾਂਦਾ ਓਏ ਪਿੱਛੇ ਯਾਦਾਂ ਰਹਿ ਜਾਂਦੀਆਂ ਨੇ। ਬੰਦਾ ਤੁਰ ਜਾਂਦਾ ਓਏ ਪਿੱਛੇ। ਹੋ ਰਹਿਣਾ ਇੱਕ ਨਾਮ ਸਾਈਂ ਦਾ, ਕੁਝ ਨਹੀਂ ਐ ਦੁਨੀਆ ਅੰਦਰ। ਰਹਿਣਾ ਇੱਕ ਨਾਮ ਸਾਈਂ ਦਾ, ਕੁਝ ਨਹੀਂ ਐ ਦੁਨੀਆ ਅੰਦਰ। ਸਭ ਕੁਝ ਸੀ ਹਾਸਲ ਕਰਕੇ ਖਾਲੀ ਹੱਥ ਗਿਆ ਸਿਕੰਦਰ। ਸਭ ਕੁਝ ਸੀ ਹਾਸਲ ਕਰਕੇ ਖਾਲੀ ਹੱਥ ਗਿਆ ਸਿਕੰਦਰ। ਕਿੱਸੇ ਕਹਾਣੀਆਂ ਪਿਛਲੀਆਂ ਇਹੀ ਦਰਸਾਉਂਦੀਆਂ ਨੇ। ਬੰਦਾ ਤੁਰ ਜਾਂਦਾ ਓਏ ਪਿੱਛੋਂ ਯਾਦਾਂ ਰਹਿ ਜਾਂਦੀਆਂ ਨੇ। ਬੰਦਾ ਤੁਰ ਜਾਂਦਾ ਓਏ ਪਿੱਛੋਂ। ਰੱਖਦੇ ਕਈ ਖਾਰਾਂ ਦਿਲ ਵਿੱਚ, ਦੂਜਿਆਂ ਨੂੰ ਵੇਖ ਨਾ ਜਰਦੇ। ਕਈ ਚਿਹਰੇ ਜ਼ਖਮ ਵੀ ਸਹਿ ਕੇ ਦੂਜਿਆਂ ਦੇ ਫੱਟ ਨੇ ਭਰਦੇ। ਕਈ ਚਿਹਰੇ ਦੁੱਖ ਸਹਿ ਕੇ ਵੀ ਦੂਜਿਆਂ ਦੇ ਫੱਟ ਨੇ ਭਰਦੇ। ਉਹਨਾਂ ਨੂੰ ਕਰ ਕਰ ਚੇਤੇ ਰੂਹਾਂ ਕੁਰਲਾਂਦੀਆਂ ਨੇ। ਬੰਦਾ ਤੁਰ ਜਾਂਦਾ ਓਏ ਪਿੱਛੇ ਯਾਦਾਂ ਰਹਿ ਜਾਂਦੀਆਂ ਨੇ। ਬੰਦਾ ਤੁਰ ਜਾਂਦਾ ਓਏ ਪਿੱਛੇ। ਰਾਜੂ ਛੱਡ ਝੂਠ ਫਰੇਬਾਂ, ਨੇਕੀ ਦਾ ਰਾਹ ਅਪਣਾ ਲੈ। ਰਾਜੂ ਸਭ ਝੂਠ ਫਰੇਬਾਂ, ਨੇਕੀ ਦਾ ਰਾਹ ਅਪਣਾ ਲੈ। ਭੁੱਲ ਕੇ ਸਭ ਗਿਲੇ ਤੇ ਸ਼ਿਕਵੇ, ਸੱਜਣ ਸਭ ਯਾਰ ਬਣਾ ਲੈ। ਮਹਿਕਾਂ ਜਿਹੜੇ ਫੁੱਲ ਵੰਡਦੇ ਓ, ਮਹਿਕਾਂ ਜਿਹੜੇ ਫੁੱਲ ਵੰਡਦੇ ਓ, ਉਹੀ ਮਹਿਕਾਂਦੀਆਂ ਨੇ। ਬੰਦਾ ਤੁਰ ਜਾਂਦਾ ਓਏ ਪਿੱਛੇ ਯਾਦਾਂ ਰਹਿ ਜਾਂਦੀਆਂ ਨੇ। ਬੰਦਾ ਤੁਰ ਜਾਂਦਾ ਓਏ ਪਿੱਛੇ ਯਾਦਾਂ ਰਹਿ ਜਾਂਦੀਆਂ ਨੇ। ਬੰਦਾ ਤੁਰ ਜਾਂਦਾ ਓਏ ਪਿੱਛੇ।